ਸੰਗ ਨਾਮ ਹੈਗਾ ਜੀ ਮੇਰਾ ਲੋਪੋਂਪੜ ਤੋਂ ਰਹਿਣ ਵਾਲੇ ਅਜੀਤ ਜੀ ਕੀ ਹੋਇਆ ਸੀਗਾ ਕਿੰਨੇ ਕ ਵਜੇ ਤੁਸੀਂ ਜਾ ਰਹੇ ਸੀਗੇ ਉਹ ਕੌਣ ਸੀਗੇ ਮੇਰੇ ਬੇਟੇ ਮੇਰਾ ਬੇਟਾ ਮਤਲਬ ਜਸਰਾਜ ਮਤਲਬ ਮੇਰਾ ਦੋਤਾ 2:30 ਵਜੇ ਬੱਸ ਚੜਨ ਨੂੰ ਜਾ ਰਿਹਾ ਸੀ ਉਹ ਮਤਲਬ ਸਾਢੇ 11 ਦਾ ਟਾਈਮ ਸੀਗਾ ਜੀ ਤੇ ਉਹਨਾਂ ਦੇ ਬੈਗ ਤੇ ਮੈਂ ਮਤਲਬ ਜਾ ਰਿਹਾ ਸੀ ਥੋੜੀ ਜਿਹੀ ਪਿੱਛੇ ਮਤਲਬ ਸਾਢੇ ਪਿੰਡ ਨਿਕਲ ਤੋਂ ਜਣੀ ਮਤਲਬ ਇੱਕ ਕਿਲਾ ਫਰਲਾਂਗ ਦੇ ਉੱਤੇ ਜਾ ਕੇ ਮਤਲਬ ਉਹ ਬੈਂ ਬੜੀ ਤੇਜ਼ ਨਾਲ ਆ ਰਹੀ ਸੀ ਸਕੂਲ ਬੈਂ ਸੀਗੀ ਉਹ ਪੀਲੇ ਰੰਗ ਦੀ ਤੇ ਉਹਨੇ ਮਤਲਬ ਜ਼ਬਰਦਸਤੀ ਸਾਈਡ ਮਾਰੀ ਮੁੰਡੇ ਦੇ ਵਿੱਚ ਐਦਾਂ ਲੱਗਿਆ ਜਿਵੇਂ ਮਤਲਬ ਸਿੱਧੀ ਟੱਕਰ ਹੋਈ ਹੁੰਦੀ ਹੈ ਠੀਕ ਆ ਤੇ ਉਹ ਬੇਟੀ ਮਤਲਬ ਇੱਕ ਸਾਈਡ ਟਕਰ ਗਈ ਮੁੰਡਾ ਵਿੱਚ ਬੈਂ ਦੇ ਬਹੁਤ ਜ਼ਬਰਦਸਤੀ ਲੱਗਿਆ ਤੇ ਉਹ ਵੀ ਮਤਲਬ ਜਿਹੜਾ ਮੇਰਾ ਦੋਤਾ ਸੀ ਉਹ ਵੀ ਬੈਂ ਦੇ ਵਿੱਚ ਲੱਗ ਕੇ ਨੀਚੇ ਗਰਿਆ ਮੁੰਡਾ ਵੀ ਮਤਲਬ ਉਹ ਵਿਆਹੀ ਤੇ ਮੈਂ ਉਧਰ ਜੀ ਮਗਰੋਂ ਆ ਰਿਹਾ ਸੀ ਤੇ ਉਹਦੇ ਆਉਂਦੇ ਅਸਾਰ ਮੈਂ ਜਦ ਦੇਖਿਆ ਤਾਂ ਉਹ ਲਹੂ ਲਹਾਨ ਹੋਏ ਪਏ ਸੀਗੇ ਲਹੂ ਬੈਨ ਵਾਲਾ ਉੱਥੇ ਸੀਗੇ ਜੇ ਭੱਜ ਗਿਆ ਸੀਗੇ ਬੈਨ ਵਾਲਾ ਛੱਡ ਗਏ ਮਤਲਬ ਉਹ ਦੰਤਰ ਹੋਇਆ ਜੀ ਅੱਛਾ ਫਿਰ ਚੱਕੇ ਲੈ ਗਏ ਹਾਂ ਜੀ ਮੈਨੂੰ ਤਾਂ ਬੱਚਿਆਂ ਦੀ ਪੈ ਗਈ ਜਰ ਬੱਚੇ ਮਤਲਬ ਇੰਨੇ ਮਤਲਬ ਉਹ ਲਹੂ ਲਹਾਨ ਤਾਂ ਹੋ ਗਏ ਕੋ ਲੱਗਤਾ ਮੈਂ ਬੱਚਿਆਂ ਨੂੰ ਚੱਕ ਕੇ ਮਤਲਬ ਹਸਪਤਾਲ ਨੂੰ ਲੈ ਕੇ ਚ ਗਿਆ ਜੀ ਹਸਪਤਾਲ ਲਿਜਾ ਕੇ ਮਤਲਬ ਸਿੱਧੂ ਹਸਪੀਟਲ ਦੇ ਵਿੱਚ ਮੇਰੇ ਦੋ ਤੈਨੂੰ ਤਾਂ ਮੇਰੇ ਤੱਕ ਇਕਰਾਰ ਦਿੱਤਾ ਗਿਆ ਕਿੰਨੇ ਸਾਲ ਦਾ ਸੀਗੇ ਜੀ ਉਹ ਉਹ 4.5 ਸਾਲ ਦਾ ਸੀ ਜੇਸੇ ਰਾਜ ਇਕਲੌਤਾ ਪੁੱਤਰ ਸੀਗਾ ਇਕਲੌਤਾ ਪੁੱਤਰ ਸੀਗਾ ਜੀ ਤੇ ਬਾਕੀਆਂ ਦੀ ਵੀ ਸੱਟਾਂ ਲੱਗੀਆਂ ਨੇ ਜੀ ਹਾਂ ਜੀ ਹਾਂ ਜੀ ਮੇਰੇ ਬੇਟੇ ਦੇ ਵੀ ਬਹੁਤ ਜ਼ਿਆਦਾ ਜ਼ਬਰਦਸਤ ਸੱਟ ਲੱਗੀ ਆ ਮਤਲਬ ਉਹ ਮੂੰਹ ਦੇ ਉੱਤੇ ਜਵਾੜਾ ਉਹਦਾ ਟੁੱਟ ਗਿਆ ਠੀਕ ਆ ਨਾ ਜੀ ਬਾਕੀ ਉਹਦੇ ਲੱਤਾਂ ਲੱਤਾਂ ਤੇ ਖਰੋਚ ਆਈ ਆ ਹੁਣ ਉਹ ਬੇਸੁਰਤਾ ਬੇਸੁਰਤੀ ਦੇ ਹਾਲਤ ਦੇ ਵਿੱਚ ਮੈਂ ਉਹਨੂੰ ਚੱਕ ਕੇ ਲੈ ਕੇ ਗਿਆ ਜਿੰਨੀ देर ਹੋਸ਼ ਨਹੀਂ ਆਉਦੀ ਓਨੀ ਦੇਰ ਬਾਕੀ ਸੱਟਾਂ ਦਾ ਪਤਾ ਨਹੀਂ ਲੱਗਦਾ ਦਾ ਤੁਹਾਡੀ ਬੇਟੀ ਕਿਵੇਂ ਜੀ ਮੇਰੀ ਬੇਟੀ ਦੇ ਗੁੱਝੀਆਂ ਸੱਟਾਂ ਲੱਗੀਆਂ ਨੇ ਜੀ ਦਿਮਾਗ ਤੋਂ ਵੀ ਅਪਸੈਟ ਆ ਤੇ ਹੁਣ ਜੇਸ਼ਰਾ ਜਿਹੜਾ ਤੁਹਾਡਾ ਦੋਤਾ ਵਾ ਉਹ ਕਿੱਥੇ ਲਿਆਂਦਾ ਗਿਆ ਵਾ ਹਸਪੀਟਲ 'ਚ ਲਿਆਂਦਾ ਰੱਖਿਆ ਗਿਆ ਕੀ ਬਾਡੀ ਉਹ ਉਹਦੀ ਬਾਡੀ ਮਤਲਬ ਹਸਪੀਟਲ ਤੋਂ ਅਸੀਂ ਸਮਰਾੜੇ ਸਬਾ ਹਸਪੀਟਲ ਜਮਾ ਕਰਾਤੀ ਲਿਆ ਕੇ ਜੀ ਐਕਸੀਡੈਂਟ ਤਾਂ ਕੀ ਅਨਗੈਰ ਕੀ ਲੱਗਦਾ ਜੀ ਕਿਦਾਂ ਮੇਰੇ ਅੰਗਾਲੀ ਗਈ ਦੀ ਤੇ ਉਹਦਾ ਬੱਚਾ ਮੇਰਾ ਮਤਲਬ ਆਪਣੀ ਸਾਈਡ ਜਾ ਰਿਹਾ ਠੀਕ ਆ ਨਹੀਂ ਉਹਨੇ ਭਜਾ ਕੇ ਲਿਆ ਕੇ ਮਤਲਬ ਉਹਨੂੰ ਇਹ ਨਹੀਂ ਪਤਾ ਹੈਗਾ ਵੀ ਜਿਵੇਂ ਸੜਕ ਵਿਹਲੀ ਹੁੰਦੀ ਆ ਉਹ ਕੌਣ ਭਜਾਈ ਆਉਂਦਾ ਸੀ ਸਕੂਲ ਵੈਨ ਸੀਗੀ ਜੀ ਸਕੂਲ ਵੈਨ ਸੀਗੀ ਕਿਹੜਾ ਸਕੂਲ ਵੈਨ ਸੀ ਤੁਹਾਨੂੰ ਪਤਾ ਲੱਗਿਆ ਉਹ ਉਹ ਮਗਰੋਂ ਪਤਾ ਲੱਗਿਆ ਵੀ Airtel ਸਕੂਲ ਦੀ ਵੈਨ ਸੀ Airtel ਕਿੱਥੇ ਕਿ ਮਾਹਰਪੁਰ ਸਕੂਲ ਮਾਹਰਪੁਰ ਇਹ ਡਰਾਈਵਰ ਦੀ ਪਛਾਣ ਸੁਣ ਕੀਤੀ ਡਰਾਈਵਰ ਦੀ ਪਛਾਣ ਕਰੀ ਸੀਗੀ ਮਤਲਬ ਉਹ ਭੱਜ ਗਿਆ ਉਸ ਟਾਈਮ ਮਤਲਬ ਹਾਂਜੀ ਇਹ ਨਾ ਰਪਾਲੋਂ ਪਿੰਡ ਦੇ ਨੇੜੇ ਇੱਕ ਐਕਸੀਡੈਂਟ ਹੋਇਆ ਸਤਿਆ ਭਾਰਤੀ Airtel ਦੀ ਬੱਸ ਸੀਗੀ ਸਕੂਲ ਦੀ ਤੇ ਉਹਦੇ ਵਿੱਚ ਇੱਕ ਬੱਚੇ ਦੀ ਡੈਥ ਹੋਈ ਹੈ 9.5 ਸਾਲ ਉਮਰ ਦੇ ਜਸਰਾਜ ਸਿੰਘ ਉਹ ਆਪਣੇ ਨਾਨਕ ਆਪਣੀ ਮਾਤਾ ਨਾਲ ਨਾਨਕੇ ਆਇਆ ਹੋਇਆ ਸੀਗਾ ਲੋਪੋ ਪਿੰਡ ਲੋਪੋ ਤੋਂ ਆਪਣੇ ਮਾਮੇ ਨਾਲ ਜਾ ਰਹੇ ਸੀਗੇ ਬੀਜੇ ਨੂੰ ਖਾਣੇ ਵਾਸਤੇ ਤੇ ਜਦੋਂ ਰਿਪੋਰਟ ਕੋਲ ਪਹੁੰਚੇ ਤਾਂ ਸਾਹਮਣੇ ਇਹ ਟੈਕਲਰਾਂ ਦੀ ਜਿਹੜੀ ਸਕੂਲ ਦੀ ਵਾਸੀ ਵਾਰ ਰਹੀ ਸੀ ਵਿੱਚ ਲੱਗ ਟਕਰੋ ਗਈ ਟਕਰ ਨਾਲ ਉਹ गिर ਕੇ ਜਿਹੜਾ ਬੱਚੇ ਦੀ ਤਾਂ ਮੌਤ ਹੋ ਗਈ ਤੇ ਜਿਹੜਾ ਉਹਨਾਂ ਦਾ ਮਾਮਾ ਸੀਗਾ ਉਹ ਵੀ ਸੱਟਾਂ ਲੱਗੀਆਂ ਕਿੰਨੀ ਕੁ ਉਮਰ ਦਾ ਸੀਗਾ ਇਹ ਬੱਚੇ ਕੀ ਨਾਮ ਹੈ ਇਹਦਾ ਜੀ ਇਕਲੌਤਾ ਪੁੱਤਰ ਸੀ ਇਹ ਦਸਰਾਜ ਸਿੰਘ ਇਹਦਾ ਬੱਚੇ ਦਾ ਨਾਮ ਸੀਗਾ 1.5 ਸਾਲ ਉਮਰ ਸੀਗੀ ਇਹ ਜਿਹੜੇ ਹੈਗਾ ਅਸੀਂ ਇਹਨਾਂ ਦੇ ਅਗੇਂਸਟ ਦਾ ਜਿਹੜੇ ਵਾਸ ਵਾਲਿਆਂ ਦੇ ਉਹਨਾਂ ਦੇ ਕਲੇਮ ਅਗੇਂਸਟ ਸੀਐਫਆਈਆਰ ਦਰਜ ਕਰ ਰਹੇ ਹਾਂ ਇਹ ਸਕੂਲ ਦੀ ਬੱਸ ਸੀ ਜਾਂ ਪ੍ਰਾਈਵੇਟ ਹੈ ਬੱਸਾਂ ਨੇ ਜਿਹੜੀਆਂ ਚੱਲਦੀਆਂ ਇਹ ਸਤਿਆ ਭਾਰਤੀ ਸਕੂਲ ਏਅਰਟਲ ਵੱਲੋਂ ਜਿਹੜੇ ਚਲਾਏ ਜਾ ਰਹੇ ਨੇ ਉਹਨਾਂ ਦੀ ਬੱਸ ਇਹ ਬੱਸ ਪ੍ਰਾਈਵੇਟ ਸੀਗੀ ਜਿਹੜਾ ਉਹਨਾਂ ਦੀ ਆਪਣੀ ਸਕੂਲ ਦੀ ਸੀਗੀ ਇਹ ਬੱਸ ਤਾਂ ਉਹਨਾ ਵੀ ਹਾਇਰ ਕੀਤੀ ਹੋਈ ਸੀ ਤੇ ਮੌਕੇ ਤੇ ਫਰਾਰ ਹੋ ਗਏ ਜਿਹੜੇ ਡਰਾਈਵਰ ਸੀ ਹਾਂਜੀ ਹਾਂ